ਬਾਬਿਓ, ਪੰਜਾਬ ਦਾ ਮਸ਼ਹੂਰ ਕਲਾਕਾਰ ਅਮਰ ਸਿੰਘ ਚਮਕੀਲਾ, ਇਹਦੇ ਨਾਲ ਇੱਕ ਪੰਜਾਬ ਦਾ ਉਰਲੇ ਪਾਸੇ ਬਹੁਤ ਵੱਡਾ ਫਨਕਾਰ ਬੈਠਾ। ਇਹਦਾ ਨਾਮ ਮੈਂ ਤੁਹਾਨੂੰ ਬਾਅਦ ਚ ਦੱਸਦਾ, ਪਹਿਲਾਂ ਸੁਣ ਲਓ। ਇਹਦੇ ਗਾਣੇ ਹੁਣ ਦੇ ਸਮੇਂ 'ਚ ਆ ਕੇ ਪਿਛਲੇ ਦੌਰ 'ਚ ਇੰਨੇ ਚੱਲੇ ਸੀ, ਇਹਨੇ ਬਹਿ ਜਾ ਬਹਿ ਜਾ ਕਰਤੀ ਸੀ। ਇਹ ਬਾਲੀਵੁੱਡ ਤੱਕ ਧੱਕ ਪਾ ਕੇ ਆਇਆ। ਬਾਲੀਵੁੱਡ ਦੇ ਵਿੱਚ ਜਿਹੜਾ ਹਿੰਦੀ ਫਿਲਮ 'ਚ ਸਭ ਤੋਂ ਜ਼ਿਆਦਾ ਗਾਣਾ ਚੱਲਿਆ ਆ, ਉਹ ਇਸ ਪੰਜਾਬੀ ਪੁੱਤ ਤੇ ਇਸ ਚਮਕੀਲੇ ਦੇ ਸ਼ਾਗਿਰਦ ਦਾ ਚੱਲਿਆ ਆ। ਇਹਦਾ ਮੈਂ ਨਾਂ ਤੁਹਾਨੂੰ ਬਾਅਦ 'ਚ ਦੱਸਦਾ, ਪਰ ਚਮਕੀਲੇ ਨੇ ਇਹਨੂੰ ਆਪ ਸਿਖਾਇਆ ਸੀ। ਜਦੋਂ ਇਹ ਚਮਕੀਲੇ ਕੋਲ ਗਿਆ ਸੀ, ਕਹਿੰਦਾ, "ਬਾਈ ਜੀ, ਮੈਨੂੰ ਗਾਣਾ ਸਿਖਾ ਦਿਓ ਤੇ ਸਟੇਜ ਤੇ ਇੱਕ ਮੌਕਾ ਹੀ ਦੇ ਦਿਓ।" ਤਾਂ ਚਮਕੀਲਾ ਕਹਿੰਦਾ ਸੀ, "ਕੋਈ ਨਹੀਂ, ਮੈਂ ਵੀ ਇੱਦਾਂ ਹੀ ਸਮਾਂ ਭਾਲਦਾ ਸੀ, ਟੋਲਦਾ ਸੀਗਾ, ਤੂੰ ਆ ਜਾ।" ਤਾਂ ਇਹ ਤੋਂ ਗੀਤ ਗਵਾਇਆ ਸੀਗਾ ਤੇ ਲੋਕਾਂ ਦੀਆਂ ਮਿੰਨਤਾਂ ਕਰਕੇ ਚਮਕੀਲਾ ਸਟੇਜਾਂ ਤੇ ਇਹਨਾਂ ਦੇ ਗੀਤ ਗਵਾਉਂਦਾ ਸੀ। ਲੋਕ ਕਹਿੰਦੇ ਹੁੰਦੇ ਸੀ, "ਅਸੀਂ ਤਾਂ ਚਮਕੀਲੇ ਤੈਨੂੰ ਗਾਣ ਨੂੰ ਸੱਦਿਆ ਆ, ਤੈਨੂੰ ਸੁਣਨਾ, ਇਹਨਾਂ ਨੂੰ ਥੋੜ੍ਹੋ।" ਪਰ ਇਹ ਫਿਰ ਵੀ ਮਿੰਨਤ ਸਮੰਤ ਕਰਕੇ ਇਹਨਾਂ ਤੋਂ ਗਵਾ ਲੈਂਦਾ ਸੀ। ਇਹਦਾ ਨਾਮ ਆ ਅਮਰ ਅਰਸ਼ੀ। ਅਮਰ ਅਰਸ਼ੀ, ਤੈਨੂੰ ਕਾਲਾ ਚਸ਼ਮਾ ਜੱਚਦਾ, ਜੱਚਦਾ ਏ ਗੋਰੇ ਮੁਖੜੇ ਤੇ ਆਲਾ। ਇਹ ਆ ਜੀ ਅਮਰ ਅਰਸ਼ੀ। ਅਮਰ ਅਰਸ਼ੀ ਤੁਹਾਨੂੰ ਪਤਾ ਹੈ ਕਿੱਡਾ ਵੱਡਾ ਸਿੰਗਰ ਆ। ਤੇ ਜੇ ਇਹਦਾ ਪਿਛਲਾ ਬੈਕਗਰਾਉਂਡ ਦੇਖੋ ਤਾਂ ਸਾਰਾ ਚਮਕੀਲੇ ਤੋਂ ਹੀ ਆ, ਤੇ ਚਮਕੀਲੇ ਤੋਂ ਇਹ ਸਿੱਖਿਆ ਤੇ ਚਮਕੀਲੇ ਨੂੰ ਆਪਣਾ ਗੁਰੂ ਮੰਨਦਾ ਆ। ਸੋ ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਜਰੂਰ ਦੱਸਿਓ। ਧੰਨਵਾਦ।